ਹਾਂਜੀ ਦੋਸਤੋ, ਅੱਜ ਆਪਾਂ ਨੂੰ ਆਹ ਬੱਚਾ ਮਿਲਿਆ ਚੂਹੀ ਦਾ। ਇਹਨੂੰ ਠੰਡ ਲੱਗ ਗਈ, ਇਹਨੂੰ ਦਿੰਨੇ ਆ ਦਵਾਈ ਬੂਟੀ ਤੇ ਕਰਦੇ ਆ ਇਹਦੀ ਸੈਟਿੰਗ, ਫਿਰ ਵੀਡੀਓ ਪਾਉਂਦੇ ਆ ਤੁਹਾਨੂੰ। ਦੋਸਤੋ, ਹੋ ਗਿਆ ਚੋਬਰ, ਦੇਖ ਲਓ ਦਵਾਈ ਦਾ ਅਸਰ। ਪਾਵਰ ਜੈਲ ਦਿੱਤੀ ਤੀ ਇਹਨੂੰ, ਚੋਬਰ ਕੈੜਾ ਹੋ ਗਿਆ ਪੂਰਾ। ਆ ਜਾ, ਆ ਜਾ, ਇੱਧਰ ਆ ਜਾ। ਦੇਖੋ ਜੀ, ਲਾਉਂਦਾ 100-100 ਮੀਟਰ ਦੀਆਂ ਸਪੀਟਾਂ। ਇਹਨੂੰ ਕਹਿੰਦੇ ਨੇ ਗੁਰੀ ਤੂਰਾਂ। ਜਿਹੜਾ ਹੱਥ ਤੇ ਆਰਾਮ ਨਾਲ ਬੈਠਾ ਸੀ, ਅੱਜ ਚੋਬਰ 100-100 ਮੀਟਰ ਦੀਆਂ ਸਪਰੇਟਾਂ ਲਾ ਰਿਹਾ। ਇੱਕ ਸਪੇਟ ਹੋਰ ਲਾ ਕੇ ਦਿਖਾ ਓਏ। ਯਾਰ, ਬੰਦੇ ਤੈਨੂੰ ਦੇਖ ਰਹੇ ਨੇ। ਜਾਨ ਜੀ, ਇੱਕ ਸਪੇਟ ਹੋਰ ਲਾਓ। ਮੇਰੀ ਜਾਨ ਜੀ, ਆ ਜਾਓ। ਇੱਕ ਸਪੇਟ ਹੋਰ ਲਾ ਦਿਓ, ਇੱਕ ਸਪੇਟ ਹੋਰ ਲਾ ਦਿਓ। ਆ ਜਾ, ਆ ਜਾ, ਆ ਜਾ, ਆ ਜਾ, ਤੈਨੂੰ ਦਾਣੇ ਤੇ ਲੈ ਕੇ ਚੱਲਦਾ। ਆ ਜਾ, ਆ ਜਾ। ਓਏ, ਗੁੱਸਾ ਨਹੀਂ ਕਰਨਾ। ਓਏ, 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 ਮਿਲਖਾ ਸਿੰਘ ਨਹੀਂ ਬਣਨਾ। ਬਹੁਤ ਜ਼ਿਆਦਾ ਭਰਾਵਾਂ ਦੇ ਮੈਸੇਜ ਆਏ ਕਿ ਚੂਹੀ ਸੈੱਟ ਆ, ਜਮਾਂ ਸੈੱਟ ਆ ਬਾਈ। ਆ ਬੈਠੀ ਆ, ਹੁਣ ਤਾਂ ਢਿੱਡਲ ਜਿਹੀ ਹੋ ਗਈ, ਮੋਟੋ ਹੋ ਗਈ ਥੋੜ੍ਹੀ ਜਿਹੀ, ਭੱਜਿਆ ਘੱਟ ਜਾਂਦਾ ਇਹ ਤੋਂ। ਦੇਖਦੇ ਆ ਕੋਈ ਚੂਹਾ ਲਵਾਉਂਦੇ ਆ ਜੋੜਾ ਇਹਦਾ। ਖੁੱਡ ਪੱਟਤੀ ਭਰਾ ਆਪਾਂ ਨੇ ਅੰਦਰ, ਉਹਦੇ 'ਚ ਵੜ ਜਾਂਦੀ ਆ, ਉਹ 'ਚ ਨਿਕਲ ਆਉਂਦੀ ਆ। ਅੱਜ ਦਾਣੇ ਨਹੀਂ ਪਾਏ, ਤਾਂ ਕਰਕੇ ਇਹ ਮੇਰੇ ਨਾਲ ਪੰਗੇ ਲੈਣ ਆਈ ਆ ਬਾਹਰ ਵੀ ਦਾਣੇ ਪਾ ਮੈਨੂੰ। ਮੁੜ ਚੱਲ ਅੰਦਰ, ਚੂਹੀ ਆਜੂ, ਬਿੱਲਾ ਆਜੂ, ਚੱਲ ਅੰਦਰ। ਅੰਦਰ ਜਾਣ ਨੂੰ ਕਿਹਾ ਮੈਂ। ਚੱਲ, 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 ਅੰਦਰ ਚੱਲ। ਇਹ ਬਿੱਲਾ ਆਜੂ, ਮਰਨੀ ਖਾ ਜੂ ਤੈਨੂੰ, ਹੁਣ ਤੇਰੇ ਤੋਂ ਭੱਜਿਆ ਵੀ ਨਹੀਂ ਜਾਂਦਾ। ਦੇਖੀਂ, ਦੇਖੀਂ ਬਾਈ, ਹੁਣ ਇਹਨੇ ਦੇਖੀਂ ਫੇਰ ਭੱਜ ਜਾਣਾ। ਮੈਂ ਚੱਲਿਆ। ਇਹਦਾ ਇਹ ਨਹੀਂ ਪਤਾ ਬਾਈ ਮਗਰੇ ਆ ਜਾਵੇ ਮੇਰੇ, ਇਹਨੂੰ ਅੰਦਰੇ ਵਾੜਨਾ ਪੈਣਾ। ਚੱਲ ਅੰਦਰ, ਅੰਦਰ, ਅੰਦਰ ਦਾ ਮਤਲਬ ਅੰਦਰ ਹੁੰਦਾ। ਤੈਨੂੰ ਅੰਦਰ ਜਾਣ ਨੂੰ ਕਿਹਾ ਮੈਂ। ਚੱਲ ਅੰਦਰ, ਅੰਦਰ ਚੱਲ, ਚੱਲ ਅੰਦਰ, ਹਾਂ, ਅੰਦਰ ਚੱਲ, ਚੱਲ ਅੰਦਰ, ਚੱਲ ਅੰਦਰ, ਅੰਦਰ, ਅੰਦਰ ਚੱਲ, ਅੰਦਰ, ਅੰਦਰ ਚੱਲ। ਇਹ ਅੰਦਰ ਮਰ ਜਾ, ਤੈਨੂੰ ਖਾ ਜੂ ਚੂਹਾ। ਚੂਹਾ ਨਹੀਂ, ਸੌਰੀ, ਬਿੱਲਾ ਖਾ ਜੂ ਤੈਨੂੰ। ਦੇਖਿਓ ਬਾਈ, ਹੁਣ ਇਹਦੇ ਤੁਹਾਨੂੰ ਪਰਮਾਤਮਾ ਦੇ ਰੰਗ ਦਿਖਾਉਣੇ ਆ ਤੁਹਾਨੂੰ, ਵੀ ਇੱਕ ਚੂਹੀ ਤੇ Guri turan wala ਦਾ ਪਿਆਰ ਦਿਖਾਉਣੇ ਆ ਤੁਹਾਨੂੰ, ਵੀ ਇਹ ਕਿੰਨਾ ਕੁ ਪਿਆਰ ਕਰਦੀ ਆ ਮੈਨੂੰ। ਬਹੁਤ ਜ਼ਿਆਦਾ ਭਰਾ ਇਹ ਚੀਜ਼ਾਂ ਨੂੰ ਨੈਗੇਟਿਵ ਸਮਝਣਗੇ, ਪਰ ਤੁਹਾਨੂੰ ਦਿਖਾਉਣੇ ਆ ਅੱਜ ਪੋਜ਼ੀਟਿਵਿਟੀ। ਅੱਜ ਦਿਖਾਉਣੇ ਆ ਤੁਹਾਨੂੰ ਇੱਕ ਚੂਹੀ ਤੇ Guri turan wala ਦਾ ਪਿਆਰ। ਲੈ ਫਿਰ ਮੈਂ ਚੱਲਿਆ, ਬਾਹਰੇ ਆ ਜਾ। ਨਹੀਂ, ਹਾਂ, ਚੱਲ ਅੰਦਰ, ਅੰਦਰ ਚੱਲ, ਅੰਦਰ ਚੱਲ, ਅੰਦਰ ਵਗ ਜਾ, ਤੈਨੂੰ ਸੁਣਦਾ ਨਹੀਂ? ਅੰਦਰ ਚੱਲ, ਅੰਦਰ ਚੱਲ, ਅੰਦਰ ਚੱਲ, ਅੰਦਰ, ਅੰਦਰ ਚੱਲ, ਅੰਦਰ ਚੱਲ। ਆ ਜਾ ਬਾਹਰੇ, ਆ ਜਾ ਮੋਟੋ, ਆ ਜਾ।